ਖਬਰਾਂ ਵਿਸਤਾਰ ਨਾਲ। ਤਾਂ Jathedar Gargaj ਨੇ heritage street ਦੇ ਕੰਮਾਂ ਤੇ ਇਤਰਾਜ਼ ਜ਼ਾਹਿਰ ਕੀਤਾ ਹੈ। ਅਨੰਦਪੁਰ ਸਾਹਿਬ ਦੇ ਵਿੱਚ ਦੱਸਦੇ ਕਿ heritage street ਦੇ ਕੰਮਾਂ ਤੇ ਇਤਰਾਜ਼ ਜ਼ਾਹਿਰ ਕੀਤਾ ਗਿਆ ਹੈ। ਜਥੇਦਾਰ ਨੇ ਪੰਜਾਬ ਸਰਕਾਰ ਦੇ ਸੈਰ ਸਪਾਟਾ ਵਿਭਾਗ ਨੂੰ ਇਹ ਚਿੱਠੀ ਲਿਖੀ ਹੈ। ਤਾਂ heritage street ਦੇ ਸੁੰਦਰੀਕਰਨ ਦੇ ਕੰਮਾਂ ਤੇ ਤੁਰੰਤ ਰੋਕ ਲਗਾਉਣ ਦੀ ਮੰਗ ਹੈ। ਉਹਨਾਂ ਨੇ ਕਿਹਾ ਹੈ ਸ਼ਤਾਬਦੀ ਜੋ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਉਸ ਨੂੰ ਸਿਰਫ ਹੁਣ ਇੱਕ ਮਹੀਨਾ ਬਚਿਆ ਹੈ। ਹੁਣ ਤੋਂ ਹੀ ਸੰਗਤ ਕੇਸਗੜ੍ਹ ਸਾਹਿਬ ਦੇ ਵਿੱਚ ਆ ਰਹੀ ਹੈ, ਤਾਂ ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਇਹ ਕਾਰਜ ਪਹਿਲਾਂ ਸ਼ੁਰੂ ਹੋ ਜਾਂਦੇ ਨੇ ਤਾਂ ਕੋਈ ਇਤਰਾਜ਼ ਨਹੀਂ ਹੋਣਾ ਸੀ। ਦਰਅਸਲ ਅੰਮ੍ਰਿਤਸਰ ਦੇ ਵਾਂਗ ਦੱਸਦੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਵੀ heritage street ਬਣਾਈ ਜਾ ਰਹੀ ਹੈ। ਪਿਛਲੇ ਦਿਨੀ CM Bhagwant Mann ਨੇ ਇਸ ਦਾ ਨੀਂਹ ਪੱਥਰ ਰੱਖਿਆ ਸੀ, ਜਿਸ ਤੋਂ ਬਾਅਦ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਇਹ ਇਤਰਾਜ਼ ਹੈ ਕਿਉਂਕਿ ਕੰਮ ਜਿਹੜਾ ਹੈ ਉਹ ਸਫਰ ਹੋ ਰਿਹਾ ਹੈ ਔਰ ਕੰਮ ਦੇ ਨਾਲ ਨਾਲ ਜਿਹੜੇ ਲੋਕ ਨੇ, ਸਭ ਤੋਂ ਜ਼ਿਆਦਾ ਪਹਿਲਾਂ ਇਹ ਸਮੱਸਿਆ ਹੈ ਕਿ ਲੋਕ ਪ੍ਰਭਾਵਿਤ ਹੋ ਰਹੇ ਨੇ, ਸੰਗਤ ਪ੍ਰਭਾਵਿਤ ਹੋ ਰਹੀ ਹੈ, ਜਿਹੜੀ ਸੰਗਤ ਆ ਰਹੀ ਹੈ। ਤਾਂ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰੇਵਾਲ ਸਾਹਿਬ, ਇਹ ਮੰਗ ਰੱਖੀ ਗਈ ਹੈ ਕਿ ਕੰਮ ਰੋਕਿਆ ਜਾਵੇ ਸਰਕਾਰ ਨੂੰ ਕਿਉਂਕਿ ਸੰਗਤ ਪ੍ਰਭਾਵਿਤ ਹੋ ਰਹੀ ਹੈ। ਕੀ ਕੁਝ ਚਿੱਠੀ 'ਚ ਜ਼ਿਕਰ ਕੀਤਾ ਗਿਆ ਹੈ ਔਰ ਹੁਣ ਤੱਕ ਕੀ ਕੋਈ ਰਿਸਪਾਂਸ ਇਸ ਤੇ ਮਿਲਿਆ ਹੈ?
ਦੇਖੋ, ਜਿਹੜੇ ਪ੍ਰਬੰਧਕ ਨੇ ਜਾਂ ਜਥੇਦਾਰ ਸਾਹਿਬ ਨੇ, ਉਹਨਾਂ ਲਈ ਸੰਗਤ ਦੀ ਜਿਹੜੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਾਂ ਪਰੇਸ਼ਾਨੀ ਆ, ਉਹ ਸਭ ਤੋਂ ਪਹਿਲਾਂ। ਸੋ ਜਿਸ ਤਰ੍ਹਾਂ ਜਿਸ ਵੱਡੇ ਪੱਧਰ ਦੇ ਉੱਤੇ ਅਨੰਦਪੁਰ ਸਾਹਿਬ ਵਿਖੇ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ, ਉਸ ਦੇ ਲਈ ਆਮਦ ਹੁਣ ਤੋਂ ਸ਼ੁਰੂ ਹੋ ਗਈ ਆ। ਮੈਂ ਕੱਲ੍ਹ ਹੀ ਗੱਲ ਕਰ ਰਿਹਾ ਸੀ ਉੱਥੋਂ ਦੇ ਮੈਨੇਜਰ ਸਾਹਿਬ ਨਾਲ ਕਿ ਹੁਣ ਇਹ ਤੋਂ ਨਗਰ ਕੀਰਤਨ ਚੱਲ ਪਏ ਨੇ, ਕਰੀਬ ਕਰੀਬ ਹਰ ਰੋਜ਼ ਜਾਂ ਇੱਕ ਦਿਨ ਛੱਡ ਕੇ ਨਗਰ ਕੀਰਤਨ ਆ ਰਿਹਾ। ਆਉਣ ਵਾਲੇ ਦਿਨਾਂ 'ਚ ਤਾਂ ਹੋਰ ਵਾਧਾ ਹੋ ਜਾਣਾ। ਸੋ ਇਸ ਗੱਲ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਦੇਖਿਆ ਕਿ ਜਿਹੜੇ ਨਗਰ ਕੀਰਤਨ ਆਏ ਆ, ਉਹਨਾਂ ਦੇ ਨਾਲ ਸੰਗਤ ਕਾਫੀ ਪਰੇਸ਼ਾਨ ਹੋਈ ਆ ਤੇ ਪ੍ਰਬੰਧ ਦੇ ਵਿੱਚ ਬੜੀ ਬੜੀ ਮੁਸ਼ਕਲ ਆਈ ਆ। ਸੋ ਇਸ ਕਰਕੇ ਇੱਕ ਬੇਨਤੀ ਪੱਤਰ ਭੇਜਿਆ ਵਾ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬ ਵੱਲੋਂ ਕਿ ਠੀਕ ਆ, ਤੁਸੀਂ ਕੰਮ ਸ਼ੁਰੂ ਕਰਾਇਆ ਵਾ, ਪਰ ਦੇਰ ਬਾਅਦ ਸ਼ੁਰੂ ਕਰਾਇਆ, ਜਿਹੜਾ ਕਿ ਸੰਗਤ ਦੇ ਰਸਤੇ ਵਿੱਚ ਅੜਿੱਕਾ ਬਣੇਗਾ।
ਜੀ
ਸੋ ਅਸੀਂ ਇਹ ਕੀ ਨਾ ਇੱਕ ਜਿਹੜੀ ਪੱਤਰ ਭੇਜ ਕੇ ਇਹ ਗੱਲ ਦਾ ਜਾਣੂ ਕਰਾ ਰਹੇ ਹਾਂ ਕਿ ਤੁਸੀਂ ਇਹ ਬਾਅਦ 'ਚ ਸ਼ੁਰੂ ਕਰ ਲਿਓ, ਹੁਣ ਜਿਹੜੀ ਸੰਗਤ ਦੇ ਰਾਹ 'ਚ ਰੁਕਾਵਟ ਨਾ ਬਣੋ, ਕਿਉਂਕਿ ਸੰਗਤ ਦੇ ਲਈ ਸਹੂਲਤ ਮੁਹੱਈਆ ਕਰਾਉਣੀ ਸਰਕਾਰ ਦੇ ਲਈ ਜਿੱਥੇ ਹੈਗੀ ਆ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਿੰਘ ਸਾਹਿਬਾਨ ਦੇ ਕਹਿੰਦੇ ਹੁੰਦੇ ਆ ਪਹਿਲਾ ਮੁੱਢਲਾ ਇੱਕ ਜਿਹੜਾ ਫਰਜ਼ ਆ।
ਜੀ ਠੀਕ ਹੈ,
ਇਸ ਕਰਕੇ ਅਸੀਂ ਕਿਹਾ ਗਿਆ, ਅਸੀਂ ਚਾਹਾਂਗੇ ਕਿ ਸਰਕਾਰ ਇਸ ਗੱਲ ਤੇ ਗੌਰ ਕਰੇ।
ਜੀ ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਤਮਾਮ ਗੱਲਬਾਤ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ heritage street ਦੇ ਕੰਮ ਨੂੰ ਰੋਕਣ ਲਈ ਕਿਹਾ ਗਿਆ ਹੈ ਕਿ ਵਿਘਨ ਪੈ ਰਿਹਾ ਹੈ, ਜਿਹੜੀ ਸੰਗਤ ਆ ਰਹੀ ਹੈ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਅੱਗੇ ਵਧਦੇ ਹਾਂ, ਉਧਰ ਬੀਜੇਪੀ ਆਗੂ ਆਰਪੀ ਸਿੰਘ ਦੇ ਵੱਲੋਂ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਮੰਗ ਕੀਤੀ ਗਈ ਹੈ। ਆਰਪੀ ਸਿੰਘ ਨੇ ਦਿੱਲੀ ਦੇ ਸੀਐਮ ਰੇਖਾ ਗੁਪਤਾ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਉਹਨੇ ਰਿਹਾਈ ਦੀ ਮੰਗ ਕੀਤੀ ਹੈ। ਭੁੱਲਰ ਨੂੰ ਮਨੁੱਖਤਾ ਦੇ ਆਧਾਰ ਤੇ ਰਿਹਾ ਕੀਤਾ ਜਾਵੇ। ਆਰਪੀ ਸਿੰਘ ਦਾ ਕਹਿਣਾ ਹੈ, ਭੁੱਲਰ ਮਾਨਸਿਕ ਤੌਰ ਤੇ ਬਿਮਾਰ ਨੇ ਔਰ 14 ਸਾਲ ਤੋਂ ਸਾਈਜ਼ੋਫਰਨੀਆ ਦੀ ਇਲਾਜ ਕਰਵਾ ਰਹੇ ਨੇ, ਬਿਮਾਰੀ ਤੋਂ ਪੀੜਤ ਨੇ ਦਵਿੰਦਰਪਾਲ ਭੁੱਲਰ। ਔਰ ਕੇਂਦਰ ਨੇ ਦੱਸਿਆ ਕਿ 2019 ਦੇ ਵਾਅਦੇ ਦੇ ਮੁਤਾਬਿਕ ਹਾਲੇ ਤੱਕ ਰਿਹਾਈ ਨਹੀਂ ਕੀਤੀ ਹੈ। ਪਿਛਲੇ 28 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਦਵਿੰਦਰਪਾਲ ਸਿੰਘ ਭੁੱਲਰ। ਆਰਪੀ ਸਿੰਘ ਦਾ ਇਹ ਕਹਿਣਾ ਹੈ। ਦੱਸ ਦਈਏ ਕਿ ਦਵਿੰਦਰਪਾਲ ਸਿੰਘ ਭੁੱਲਰ ਉੱਤੇ 1991 ਦੇ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਸੁਮੇਧ ਸੈਣੀ ਤੋਂ ਬਾਅਦ ਪੰਜਾਬ ਦੇ ਡੀਜੀਪੀ ਦੇ ਵਜੋਂ ਜੋ ਸੇਵਾ ਮੁਕਤ ਹੋਏ ਨੇ, ਉਹਨਾਂ ਤੇ ਅੱਤਵਾਦੀ ਹਮਲੇ ਵਿੱਚ ਸ਼ਾਮਿਲ ਹੋਣ ਦੇ ਇਲਜ਼ਾਮ ਲੱਗੇ ਸਨ। ਉਸ ਸਮੇਂ ਲੁਧਿਆਣਾ ਦੇ ਜੀਐਨਈ ਕਾਲਜ ਦੇ ਵਿੱਚ ਕੈਮੀਕਲ ਇੰਜੀਨੀਅਰਿੰਗ ਦੇ ਉਹ ਪ੍ਰੋਫੈਸਰ ਸਨ, ਜਿਸ ਦੇ ਕਾਰਨ ਉਹ ਰੂਪੋਸ਼ ਹੋ ਗਏ। ਔਰ 1993 ਦੇ ਵਿੱਚ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਮਨਜਿੰਦਰ ਸਿੰਘ ਬਿੱਟਾ ਉੱਤੇ ਅੱਤਵਾਦੀ ਹਮਲੇ ਦੇ ਵਿੱਚ ਵੀ ਇਹਨਾਂ ਦਾ ਨਾਂ ਸੀ। ਤਾਂ ਆਰਪੀ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਆਰਪੀ ਸਿੰਘ ਜੀ, ਸਵਾਗਤ ਹੈ news18 punjab ਤੇ। ਤਾਂ ਤੁਸੀਂ ਮੰਗ ਰੱਖੀ ਹੈ, ਖਾਸ ਤੌਰ ਤੇ ਨਿੱਜੀ ਮੁਲਾਕਾਤ ਵੀ ਕੀਤੀ ਹੈ ਜਾ ਕੇ ਸੀਐਮ ਦੇ ਨਾਲ ਦਿੱਲੀ ਦੇ, ਔਰ ਇਹ ਮੰਗ ਰੱਖੀ ਗਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਲੈ ਕੇ ਕਿ ਰਿਹਾਈ ਹੋਵੇ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ ਕਿ ਪੀਐਮ ਮੋਦੀ ਦੇ ਵੱਲੋਂ 2019 ਚ ਕੁਝ ਲਿਸਟ ਜਿਹੜੀ ਜਾਰੀ ਕੀਤੀ ਗਈ ਸੀ ਸਿੰਘਾਂ ਨੂੰ ਰਿਹਾ ਕਰਨ ਦੀ, ਬੰਦੀ ਸਿੰਘਾਂ ਦਾ ਜਿਨ੍ਹਾਂ ਦਾ ਵਾਰ-ਵਾਰ ਜ਼ਿਕਰ ਹੁੰਦਾ ਹੈ, ਤਾਂ ਉਸ ਨੂੰ ਲੈ ਕੇ ਵੀ ਅਜੇ ਬਹੁਤ ਸਾਰੇ ਸਿੰਘ ਨੇ ਜਿਹੜੇ ਅਜੇ ਵੀ ਜੇਲ੍ਹ 'ਚ ਬੰਦ ਨੇ। ਤੁਸੀਂ ਜੋ ਮੰਗ ਰੱਖੀ ਹੈ ਉਸ ਨੂੰ ਲੈ ਕੇ ਕੀ ਕਹੋਗੇ ਆਰਪੀ ਸਿੰਘ ਜੀ?
ਪਹਿਲੀ ਗੱਲ ਤੇ ਤੁਸੀਂ ਗਲਤ ਕੋਟ ਕੀਤਾ, ਉਹ ਮਨਜਿੰਦਰ ਸਿੰਘ ਸਿਰਸਾ ਉੱਤੇ ਅਟੈਕ ਨਹੀਂ ਸੀ, ਮਨਿੰਦਰ ਸਿੰਘ ਬਿੱਟਾ ਜਿਹੜਾ ਕਾਂਗਰਸ ਦਾ ਯੂਥ ਦਾ ਪ੍ਰਧਾਨ ਸੀ, ਉਹਦੇ ਉੱਤੇ ਅਟੈਕ ਕੀਤਾ ਸੀ।
ਠੀਕ ਹੈ, ਠੀਕ ਹੈ।
ਪਰ ਉਹ ਆਪਣੀ ਜਗ੍ਹਾ ਭੁੱਲਰ ਨੂੰ ਲਗਭਗ 28 ਸਾਲ ਹੋ ਗਏ ਜੇਲ੍ਹ ਵਿੱਚ। ਉਹਦੇ 14 ਸਾਲ ਉਹਦਾ ਇਲਾਜ ਚੱਲ ਰਿਹਾ, 14 ਸਾਲ ਤੋਂ ਉਹਦਾ ਮਾਨਸਿਕ ਜਿਹੜੀ ਬਿਮਾਰੀ ਹੈ, ਦਿਮਾਗ ਦੀ ਬਿਮਾਰੀ, ਉਹਦਾ ਇਲਾਜ ਅੰਮ੍ਰਿਤਸਰ ਹਸਪਤਾਲ ਵਿੱਚ ਚੱਲ ਰਿਹਾ। ਮੇਰਾ ਕਹਿਣਾ ਕਿ ਇੱਕ ਆਦਮੀ ਦੀ ਹਾਲਤ ਇਹੋ ਜਿਹੀ ਨਹੀਂ ਹੈ ਕਿ ਉਹ ਮੈਂਟਲੀ ਸਟੇਬਲ ਹੈ, ਉਹਦੀ ਮਾਨਸਿਕ ਹਾਲਤ ਠੀਕ ਨਹੀਂ ਹੈਗੀ, ਉਹ ਲੋਕਾਂ ਨੂੰ ਪਛਾਣਨ ਤੋਂ ਮਨਾ ਕਰਦਾ, ਕੋਈ ਉਹਨੂੰ ਪਛਾਣ ਸਕੇ ਉਹਦੀ ਮਾਨਸਿਕ ਹਾਲਤ ਕਰਕੇ। ਇਸ ਕਰਕੇ ਇਹੋ ਜਿਹੇ ਬੰਦੇ ਨੂੰ ਜੇਲ੍ਹ ਵਿੱਚ ਨਹੀਂ ਰੱਖਣਾ ਚਾਹੀਦਾ, ਉਹਨੂੰ ਉਹਦੇ ਪਰਿਵਾਰ ਦੇ ਨਾਲ ਰਹਿਣਾ ਚਾਹੀਦਾ। ਇਸ ਕਰਕੇ ਮੈਂ ਪਹਿਲੇ ਵੀ ਅਪੀਲ ਕੀਤੀ ਸੀ ਐਲਜੀ ਸਾਹਿਬ ਜਦ ਹੈਗੇ ਸਨ ਇੱਥੇ ਦਿੱਲੀ 'ਚ, ਔਰ ਅਰਵਿੰਦ ਕੇਜਰੀਵਾਲ ਨੂੰ ਵੀ ਅਪੀਲ ਕੀਤੀ ਸੀ। ਐਤਕੀ ਮੈਂ ਸੀਐਮ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੂੰ ਰਿਕੁਐਸਟ ਕੀਤੀ, ਔਰ ਬਾਕੀ ਏਜੰਡਾਜ਼ ਵੀ ਹੈਗੇ ਸਨ ਡਿਸਕਸ਼ਨ ਤੇ, ਉਹਦੇ 'ਚ ਫਿਰ ਇਹ ਵੀ ਡਿਸਕਸ਼ਨ ਕੀਤੀ ਕਿ ਜਿਹੜੀ ਵੀ ਅਗਲੀ ਮੀਟਿੰਗ ਹੋਏ ਉਹਦੇ 'ਚ ਭੁੱਲਰ ਦੇ ਮੈਟਰ ਨੂੰ ਕੰਸੀਡਰ ਕਰਨ। ਔਰ ਮੈਂ ਉਹਨਾਂ ਨੂੰ ਪ੍ਰੋਪਰ ਇੱਕ ਚਿੱਠੀ ਅੱਜ ਆਪਣੇ ਵੱਲੋਂ ਤੋਰ ਰਿਹਾ ਕਿ ਡਿਟੇਲ ਲਿਖੀ ਵੀ ਇਹਨੂੰ ਕਿਉਂ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ, ਭੁੱਲਰ ਨੂੰ ਕਿਉਂ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਆਰਪੀ ਸਿੰਘ ਜੀ ਗੱਲਬਾਤ ਕਰਨ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਖਾਸ ਤੌਰ ਤੇ ਜੇਕਰ ਅਸੀਂ ਜ਼ਿਕਰ ਕਰੀਏ, ਉਸ ਸਮੇਂ 2019 ਦੇ ਵਿੱਚ ਵੀ ਨਾਂ ਜਿਹੜੇ ਨੇ ਐਲਾਨੇ ਗਏ ਸਨ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਲਈ, ਹਾਲਾਂਕਿ ਉਸ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਵੀ ਸਨ। ਤਾਂ ਦਵਿੰਦਰਪਾਲ ਸਿੰਘ ਭੁੱਲਰ ਨੂੰ ਲੈ ਕੇ ਵਾਰ-ਵਾਰ ਇਹ ਜ਼ਿਕਰ ਹੁੰਦਾ ਰਿਹਾ ਹੈ ਜਦੋਂ ਬੰਦੀ ਸਿੰਘਾਂ ਦਾ ਜ਼ਿਕਰ ਆਉਂਦਾ ਹੈ ਕਿ ਇਹ ਸਿਰਫ ਦਿੱਲੀ ਸਰਕਾਰ ਦੇ ਕੋਲ ਰਾਈਟਸ ਨੇ ਕਿ ਉਹ ਰਿਹਾ ਕਰ ਸਕਦੇ ਨੇ। ਤਾਂ ਆਰਪੀ ਸਿੰਘ ਨੇ ਬੀਜੇਪੀ ਆਗੂ, ਉਹਨਾਂ ਦੇ ਵੱਲੋਂ ਇਹ ਮੰਗ ਰੱਖੀ ਗਈ ਹੈ ਔਰ 1993 ਦੇ ਵਿੱਚ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਐਮਐਸ ਬਿੱਟਾ ਉੱਤੇ ਅੱਤਵਾਦੀ ਹਮਲੇ ਦੇ ਵਿੱਚ ਭੁੱਲਰ ਦਾ ਨਾਂ ਲਿਆ ਗਿਆ ਸੀ ਔਰ ਇਸ ਤੋਂ ਇਲਾਵਾ ਜਿਹੜਾ ਹੈ ਉਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਉਸ ਸਮੇਂ ਦੇ ਜਿਹੜੇ ਸੁਮੇਧ ਸੈਣੀ, ਤਾਂ ਉਹਨਾਂ ਦੇ ਉੱਪਰ ਅੱਤਵਾਦੀ ਹਮਲੇ ਦੇ ਇਲਜ਼ਾਮ। ਅੱਗੇ ਵਧਦੇ ਹਾਂ, ਉਧਰ ਦਿੱਲੀ ਤੋਂ ਚੰਡੀਗੜ੍ਹ ਦੇ ਲਈ ਰਵਾਨਾ ਹੋਏ ਨੇ ਰਾਹੁਲ ਗਾਂਧੀ। ਇਸ ਵੇਲੇ ਦੀ ਵੱਡੀ ਖਬਰ ਹੈ ਚੰਡੀਗੜ੍ਹ ਦੇ ਵਿੱਚ, ਦੱਸੀ ਕਿ ਏਡੀਜੀਪੀ ਪੂਰਨ ਕੁਮਾਰ ਦੇ ਪਰਿਵਾਰ ਨੂੰ ਮਿਲਿਆ ਜਾਣਾ ਹੈ। ਰਾਹੁਲ ਗਾਂਧੀ ਦੇ ਵੱਲੋਂ ਮੁਲਾਕਾਤ ਕੀਤੀ ਜਾਣੀ ਹੈ। ਏਡੀਜੀਪੀ ਦੇ ਪਰਿਵਾਰ ਦੇ ਨਾਲ ਉਹ ਦੁੱਖ ਸਾਂਝਾ ਕਰਨਗੇ। ਕੇਂਦਰੀ ਮੰਤਰੀ ਚਿਰਾਗ ਪਾਸਵਾਨ ਵੀ ਪਰਿਵਾਰ ਦੇ ਨਾਲ ਮੁਲਾਕਾਤ ਕਰ ਰਹੇ ਨੇ। ਏਡੀਜੀਪੀ ਵਾਈ ਪੂਰਨ ਕੁਮਾਰ ਨੇ ਦੱਸੀ ਕਿ ਖੁਦਕੁਸ਼ੀ ਕਰ ਲਈ ਹੈ ਔਰ ਅਜੇ ਤੱਕ ਪਰਿਵਾਰ ਮੰਗ ਰੱਖ ਰਿਹਾ ਹੈ ਕਿ ਪਹਿਲਾਂ ਸਾਡੇ ਜਿਹੜੀ ਮੰਗ ਹੈ ਡੀਜੀਪੀ ਨੂੰ ਹਟਾਇਆ ਜਾਵੇ, ਹੋਰ ਮੰਗਾਂ ਨੇ, ਸ਼ਰਤਾਂ ਨੇ, ਤਾਂ ਉਸ ਤੋਂ ਬਾਅਦ ਹੀ ਪੋਸਟਮਾਰਟਮ ਹੋਏਗਾ। ਤਾਂ ਰਵਾਨਗੀ ਹੋ ਗਈ ਹੈ। ਰਾਹੁਲ ਗਾਂਧੀ ਦਾ ਇੱਕ ਕਾਫਲਾ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਚੰਡੀਗੜ੍ਹ ਦੇ ਲਈ ਦਿੱਲੀ ਤੋਂ ਰਵਾਨਾ ਹੋ ਗਏ ਨੇ। 10, 10:15 ਦਾ ਸਮਾਂ ਦੱਸਿਆ ਜਾ ਰਿਹਾ ਹੈ ਔਰ ਕਰੀਬ ਕਰੀਬ ਲੱਗਦਾ ਹੈ ਕਿ ਉਹ ਉਸ ਸਮੇਂ ਤੱਕ ਪਹੁੰਚ ਜਾਣਗੇ ਔਰ ਪਰਿਵਾਰ ਦੇ ਨਾਲ ਮੁਲਾਕਾਤ ਹੋਏਗੀ, ਕਿਉਂਕਿ ਦਿੱਲੀ ਤੋਂ ਰਵਾਨਗੀ ਜਿਹੜੀ ਹੈ ਉਹ ਹੋ ਚੁੱਕੀ ਹੈ। ਇਹ ਕਾਫਲਾ ਤੁਹਾਨੂੰ ਦਿਖਾ ਰਹੇ ਹਾਂ, ਤਾਂ ਦਿੱਲੀ ਦੀਆਂ ਇਹ ਤਸਵੀਰਾਂ ਨੇ ਔਰ ਇਹ ਸਭ ਤੋਂ ਪਹਿਲਾਂ news18 punjab ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ। ਦਿੱਲੀ ਤੋਂ ਕਾਫਲਾ ਰਾਹੁਲ ਗਾਂਧੀ ਦਾ ਤੁਰ ਗਿਆ ਹੈ। ਕਾਂਗਰਸ ਨੇ ਅਸੀਂ ਕਹਿ ਸਕਦੇ ਹਾਂ ਕਿ ਸਾਰੇ ਮਾਮਲੇ ਵਿੱਚ ਝੰਡਾ ਬੁਲੰਦ ਕੀਤਾ ਹੋਇਆ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਉਦੋਂ ਤੱਕ ਖੜੇ ਰਹਾਂਗੇ ਪਰਿਵਾਰ ਦੇ ਨਾਲ ਜਦੋਂ ਤੱਕ ਉਹਨਾਂ ਨੂੰ ਲੱਗਦਾ ਹੈ ਕਿ ਇਨਸਾਫ ਉਹਨਾਂ ਨੂੰ ਨਹੀਂ ਮਿਲਿਆ, ਕਿਉਂਕਿ ਵੱਡੇ ਅਧਿਕਾਰੀਆਂ ਦਾ ਦੇਖੋ ਨਾਂ ਇਸ ਸਾਰੇ ਮਾਮਲੇ ਦੇ ਵਿੱਚ ਆ ਰਿਹਾ ਹੈ। ਤਾਂ ਅਜੇ ਦੇ ਵਿੱਚ ਲਗਾਤਾਰ ਪੰਜਾਬ ਤੋਂ ਵੀ ਚਰਨਜੀਤ ਚੰਨੀ ਸੰਸਦ ਦੇ ਜਲੰਧਰ ਤੋਂ, ਤਾਂ ਉਹ ਮੁਲਾਕਾਤ ਲਈ ਸਭ ਤੋਂ ਪਹਿਲਾਂ ਪਹੁੰਚੇ ਸਨ। ਉਸ ਤੋਂ ਬਾਅਦ ਲਗਾਤਾਰ ਬਾਕੀ ਦੇ ਹੋਰ ਲੀਡਰ ਵੀ ਜਿਹੜੇ ਨੇ ਪਹੁੰਚ ਰਹੇ ਨੇ। ਹਰਿਆਣਾ ਤੋਂ ਕਾਂਗਰਸ ਦੇ ਜਿਹੜੇ ਮੰਤਰੀ ਨੇ, ਵੱਖੋ-ਵੱਖ ਆਗੂ ਨੇ, ਉਹ ਪਹੁੰਚ ਰਹੇ ਨੇ ਔਰ ਹੁਣ ਰਾਹੁਲ ਗਾਂਧੀ, ਕਿਉਂਕਿ ਪਹਿਲਾਂ ਤੋਂ ਹੀ ਉਸ ਦਿਨ ਤੋਂ ਹੀ ਚਰਚਾ ਸ਼ੁਰੂ ਹੋ ਗਈ ਸੀ ਕਿ ਰਾਹੁਲ ਗਾਂਧੀ ਕੀ ਮੁਲਾਕਾਤ ਲਈ ਆਉਣਗੇ, ਤਾਂ ਜਿਸ ਤੋਂ ਬਾਅਦ ਹੁਣ ਮੋਹਰ ਲੱਗਦੀ ਹੈ ਔਰ ਹੁਣ ਇਹ ਕਾਫਲਾ ਦਿੱਲੀ ਤੋਂ ਨਿਕਲ ਚੁੱਕਿਆ ਹੈ ਰਾਹੁਲ ਗਾਂਧੀ ਦਾ। ਇਹ ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਰਾਹੁਲ ਗਾਂਧੀ 10, 10:15 ਦਾ ਸਮਾਂ ਹੈ ਕਿ ਚੰਡੀਗੜ੍ਹ ਪਹੁੰਚ ਜਾਣਗੇ, ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਸਭ ਤੋਂ ਵੱਡਾ ਮਸਲਾ ਇਸ ਦੇ ਵਿੱਚ ਇਹ ਹੈ ਕਿ ਦਲਿਤ ਹੋਣ ਦੇ ਚੱਲਦੇ ਅਫਸਰ ਦੇ ਨਾਲ, ਏਡੀਜੀਪੀ ਦੇ ਨਾਲ ਅਜਿਹਾ ਹੋਇਆ। ਇਹ ਸਾਰਾ ਕੁਝ ਉਹਨਾਂ ਨੇ ਆਪਣੇ ਸੁਸਾਈਡ ਨੋਟ ਦੇ ਵਿੱਚ ਬਿਆਨ ਵੀ ਕੀਤਾ ਹੈ ਜਾਣਕਾਰੀ ਦੇ ਮੁਤਾਬਿਕ।
ਅੱਗੇ ਵਧਾਂਗੇ ਔਰ ਇੱਕ ਅਜਿਹੀ ਖਬਰ ਦੇ ਵੱਲ ਰੁਖ ਕਰਦੇ ਹਾਂ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪਟਿਆਲਾ ਦੇ ਵਿੱਚ ਪੋਕਸੋ ਐਕਟ ਦੇ ਤਹਿਤ ਨਿੱਜੀ ਸਕੂਲ ਦਾ ਅਧਿਆਪਕ ਗ੍ਰਿਫਤਾਰ ਕੀਤਾ ਗਿਆ ਹੈ। ਚੌਥੀ ਕਲਾਸ ਦੀ ਇਹ ਬੱਚੀ ਜਿਸ ਦੇ ਨਾਲ ਅਸ਼ਲੀਲ ਦੀ ਖਬਰ ਹੈ, ਜਿੱਥੇ ਦਿਲ ਦਾ ਦੌਰਾ ਪੈਣ ਦੇ ਨਾਲ ਸ਼ਖਸ ਦੀ ਮੌਤ ਹੋ ਗਈ ਹੈ। ਸਿਵਲ ਡਰੈਸ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਹੱਥ ਵਿੱਚ ਉਸਨੇ ਪਿਸਤੌਲ ਵੇਖੀ ਤਾਂ ਮੁਲਾਜ਼ਮ ਦੇ ਹੱਥ ਵਿੱਚ ਪਿਸਤੌਲ ਦੇਖ ਕੇ ਸ਼ਖਸ ਨੂੰ ਹਾਰਟ ਅਟੈਕ ਆ ਗਿਆ। 55 ਸਾਲਾਂ ਦਾ ਰਾਕੇਸ਼ ਦੱਸਿਆ ਜਾ ਰਿਹਾ, ਰਾਕੇਸ਼ ਇਸ ਦਾ ਨਾਂ ਹੈ। ਦੱਸ ਦਈਏ ਕਿ ਜਿਸ ਨੂੰ ਹਾਰਟ ਅਟੈਕ ਆਇਆ, ਉਸ ਦੇ ਕਾਰਨ ਉਸ ਦੀ ਮੌਤ ਹੋ ਗਈ।
ਵੈਰੀਫਾਈ ਕਰਨੇ ਆਏ ਵੇ ਆ ਪਹਿਲਾਂ।
ਹਾਂਜੀ, ਅਸੀਂ ਮੰਨ ਗਏ।
ਪਰਿਵਾਰ ਨੇ ਮੁਲਾਜ਼ਮ ਤੇ ਰਾਕੇਸ਼ ਨੂੰ ਧੱਕਾ ਮਾਰਨ ਦੇ ਇਲਜ਼ਾਮ ਲਗਾਏ ਨੇ।
ਹਾਂਜੀ ਸਰ, ਵੇਟ ਤਾਂ ਕਰ ਰਹੇ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਕਿ ਔਨ ਡਿਊਟੀ ਹੈ, ਗਨ ਦੇਖੋ ਉਹਨਾਂ ਨੇ ਬਿਨਾਂ ਪ੍ਰੋਟੈਕਸ਼ਨ ਦੇ ਪਾਈ ਹੋਈ ਹੈ ਜੀ।
ਇਹ ਬ੍ਰਦਰ ਔਨ ਡਿਊਟੀ ਹੈ, ਕੋਈ ਗੱਲ ਨਹੀਂ। ਸੀਆਈਏ ਇੰਚਾਰਜ ਜਿਹੜੇ
ਸੱਚ ਹੈ ਕਿ ਕਿਆ ਨਹੀਂ ਹੈ? ਤੁਸੀਂ ਸਰ ਮੈਨੂੰ ਇੱਕ ਗੱਲ ਦੱਸੋ, ਮੇਰਾ ਚਾਚਾ ਦਾ ਜੀ ਜਿਹੜਾ ਤੁਸੀਂ ਮਾਰਤਾ ਧੱਕਾ ਦੇ ਕੇ, ਤੁਸੀਂ ਇੱਕ ਗੱਲ ਦੱਸੋ, ਉਹ ਤੁਸੀਂ ਕਹਿ ਰਹੇ ਔਨ ਡਿਊਟੀ ਹੈ।
ਮੇਰੇ ਬ੍ਰਦਰ, ਪਹਿਲਾਂ ਗੱਲ ਸੁਣ ਲਾ।
ਇੱਕ ਮਿੰਟ ਬ੍ਰਦਰ, ਤੈਨੂੰ
ਹਾਂਜੀ
ਐਸਐਚਓ ਸਾਹਿਬ ਵੈਰੀਫਾਈ ਕਰਨੇ ਆਏ ਵੇ ਆ ਪਹਿਲਾਂ,
ਸਾਰੇ ਫੈਕਟ ਦਾ ਪਤਾ
ਹਾਂ, ਮੈਂ
ਫੈਕਟਸ ਹੀ ਸੁਣਨ ਆਏ
ਠੀਕ ਹੈ ਨਾ? ਮੈਂ
ਤੁਹਾਡੇ ਤੁਸੀਂ ਮੰਨ ਗਏ।
ਆ।
ਹੁਣੇ ਤੁਹਾਡੇ ਸਾਹਮਣੇ ਹੀ ਆਇਆ, ਠੀਕ ਹੈ?
ਹਾਂਜੀ, ਅਸੀਂ ਮੰਨ ਗਏ। ਹਾਂਜੀ ਸਰ, ਵੇਟ ਤਾਂ ਕਰ ਰਹੇ।
ਤੁਸੀਂ ਵੇਟ ਕਰੋ ਥੋੜੀ ਜਿਹੀ।
ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਕਿ ਔਨ ਡਿਊਟੀ ਹੈ, ਗਨ ਦੇਖੋ ਉਹਨਾਂ ਨੇ ਬਿਨਾਂ ਪ੍ਰੋਟੈਕਸ਼ਨ ਦੇ ਪਾਈ ਹੋਈ ਹੈ ਜੀ।
ਇਹ ਬ੍ਰਦਰ ਔਨ ਡਿਊਟੀ ਹੈ, ਕੋਈ ਗੱਲ ਨਹੀਂ। ਸੀਆਈਏ ਇੰਚਾਰਜ ਜਿਹੜੇ ਸੀਆਈਏ ਸਟਾਫ ਹੈ ਸਾਡਾ, ਬਿਨਾਂ ਵਰਦੀ ਤੋਂ ਵੀ ਚੱਲ ਸਕਦਾ, ਚੱਲਦਾ ਹੁੰਦਾ, ਐਡੀ ਕੋਈ ਗੱਲ ਨਹੀਂ ਹੈਗੀ।
ਸਰ, ਇਹ ਫਸਟ ਟਾਈਮ ਮੈਂ ਦੇਖਿਆ ਜਿਹੜਾ ਬੰਦਾ ਇਸ ਲੁੱਕ ਦੇ ਵਿੱਚ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬ੍ਰਦਰ, ਕੋਈ ਗੱਲ ਤੁਹਾਨੂੰ ਸਾਰਾ ਸਾਰਾ ਸਾਰਾ
ਮੈਂ ਫਸਟ ਟਾਈਮ ਆ ਬੰਦਾ ਦੇਖਿਆ ਜਿਹੜਾ ਇਸ ਲੁੱਕ ਦੇ ਵਿੱਚ ਹੈ।
ਸੋ ਨਾਲ ਦੀ ਨਾਲ SHO ਸਾਹਿਬ ਜਿਹੜੇ ਮਸਲਾ ਸਮਝਣ ਦੀ ਕੋਸ਼ਿਸ਼ ਕਰਦੇ, ਕੀ ਮਸਲਾ ਹੈ ਉਹ ਵੀ ਗੱਲਬਾਤ ਵੀ ਕਰਾਂਗੇ, ਕਿਉਂਕਿ ਇੱਥੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ। ਸੋ ਨਾਲ ਦੀ ਨਾਲ ਵੱਡਾ ਲੋਕਾਂ ਦੇ ਇਕੱਠ ਹੈ, ਪਤਾ ਕਰਦੇ ਕਿ ਕੀ ਗੱਲਬਾਤ ਜਿਹੜੀ ਹੋ ਰਹੀ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ
ਸੋਮਵਾਰ ਮਾਰਕੀਟ ਬੰਦ ਰਹਿੰਦੀ ਹੈ, ਤਾਂ ਕਿ ਸਿਆਣੇ ਬਿਆਣੇ ਸਾਰੇ ਇਕੱਠੇ ਹੋ ਕੇ ਇੱਥੇ ਬਹਿ ਜਾਂਦੇ ਆ, ਕੋਈ ਤਾਸ਼ ਖੇਲਦਾ, ਜਾਣ ਕਿੱਥੇ ਸਿਆਣੇ ਬਿਆਣੇ। ਤਾਂ ਇੱਕ ਸਿਵਲ ਪੁਲਿਸ ਵਾਲੇ ਮੇਰੇ ਮਾਸੜ ਨੂੰ ਧੱਕਾ ਮਾਰਿਆ ਐਂ ਕਰਕੇ, ਉਹਦੇ ਮੌਕੇ ਤੇ ਡੈਥ ਹੋ ਗਈ। ਹਾਂਜੀ, ਡੈਥ ਹੋ ਗਈ ਸਾਡੇ ਹੁਣ। ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ?
ਬਸ ਅੱਧਾ ਘੰਟਾ ਹੋ ਗਿਆ ਜੀ, ਅੱਧਾ ਪੌਣਾ ਘੰਟਾ।
ਅੱਛਾ, ਇਹ ਜਗ੍ਹਾ ਕਿਹੜੀ ਹੈ?
ਜਦੋਂ ਅਸੀਂ ਆਵਾਜ਼ ਉਠਾਉਣ ਲੱਗੇ। ਇਹ ਮੁੱਲਾਂਪੁਰ ਗਰੀਬਦਾਸ ਦਾ ਰਕਬਾ ਹੈ। ਹਾਂਜੀ,
ਅੱਛਾ, ਕਿਆ ਇਹ ਜਗ੍ਹਾ ਦਾ ਕੋਈ ਨਾਮ ਹੈ?
ਮੁੱਲਾਂਪੁਰ ਕੇ ਮੇਨ ਬੱਸ ਸਟੈਂਡ ਦੇ ਪਿੱਛੇ ਸਾਡਾ ਫਾਰਮ ਛੋਟਾ ਜਿਹਾ, ਉੱਥੇ ਬਹਿ ਜਾਂਦੇ ਆਪਾਂ ਟਾਈਮ ਪਾਸ ਲਈ।
ਅੱਛਾ, ਮੌਕੇ ਤੇ ਕਿਆ ਹੋਇਆ?
ਹਾਂਜੀ,
ਮੌਕੇ ਤੇ ਦੱਸੋ ਕਿਆ ਕੌਣ ਕਿਹੜਾ ਅਫਸਰ ਪਹੁੰਚਿਆ ਬਾਈ?
ਮੌਕੇ ਤੇ ਐਸਐਸ ਸਾਹਿਬ ਪਹੁੰਚੇ ਹੋਏ ਆ।
ਜੀ ਪਿੰਡ ਵਾਲੇ ਆ ਚਾਹੁੰਦੇ ਵੀ ਇਹ ਤੇ ਬੰਦੇ ਤੇ ਵੈਰੀਫਾਈ ਕਰਕੇ ਇਹਤੇ ਕਾਰਵਾਈ ਕਰੋ, ਇਹਦੇ 302 ਦਾ ਪਰਚਾ ਪਾ ਕੇ ਇਹਨੂੰ ਅੰਦਰ ਘੇਰੋ ਬੰਦੇ ਨੂੰ। ਨਹੀਂ ਉਹ ਵੀ ਉਰੀ ਹੈ ਜੀ ਜਿਹੜੇ ਮੌਕੇ ਤੇ ਸੀਗੇ ਜੀ। ਠੀਕ ਹੈ ਜੀ, ਬੰਦੇ ਤੁਰੰਤ ਇਹ ਪਰਚਾ ਪਾਓ, ਉਹਨੂੰ ਅੰਦਰ ਘੇਰੋ ਜੀ। ਸਾਡੀ ਮੰਗ ਆਹ ਹੈ ਜੀ, ਪਿੰਡ ਦੀ ਪੰਚਾਇਤ ਦੀ ਵੀ ਮੰਗ ਆਹੀ ਹੈ ਜੀ, ਪਿੰਡ ਦੇ ਵਾਸੀਆਂ ਦੀ ਮੰਗ ਆਹੀ ਹੈ ਜੀ।
ਸਾਰੇ ਆ ਸੋ ਲੋਕ।
ਤਾਂ ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਕੀ ਹੈ ਹੁਣ ਤੱਕ ਦੀ ਜਾਣਕਾਰੀ? ਇਹ ਕਿਹਾ ਜਾ ਰਿਹਾ ਹੈ ਕਿ ਸ਼ਖਸ ਜਿਹੜਾ ਹੈ ਉਹ ਪੁਲਿਸ ਨੂੰ ਸਿਵਲ ਡਰੈਸ ਦੇ ਵਿੱਚ ਉਸਨੇ ਪਿਸਤੌਲ ਹੱਥ 'ਚ ਦੇਖਿਆ ਤਾਂ ਉਹਨੂੰ ਹਾਰਟ ਅਟੈਕ ਆ ਗਿਆ, ਤਾਂ ਮੌਤ ਹੋਈ ਹੈ। ਪਰਿਵਾਰ ਕੁਝ ਹੋਰ ਕਹਿ ਰਿਹਾ।
ਦੇਖੋ ਗੁਰਜੋਤ, ਇਹਦੇ ਵਿੱਚ ਹੁਣ ਦੋ ਤਿੰਨ ਚੀਜ਼ਾਂ ਨੇ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ ਮੁੱਲਾਪੁਰ ਦਾ ਏਰੀਆ ਹੈ, ਬਿਲਕੁਲ ਮੇਨ ਮੁੱਲਾਪੁਰ ਹੈ ਪਿੰਡ, ਬੱਸ ਸਟੈਂਡ ਦੇ ਪਿੱਛੇ। ਜਿਹੜੀ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਜਾਂ ਪੁਲਿਸ ਦੀ ਜਿਹੜੀ ਗੱਲਬਾਤ ਹੋਈ ਹੈ ਸਾਡੇ ਨਾਲ, ਪੁਲਿਸ CIA staff ਨੂੰ, ਜਿਹੜੀ CIA Kharar ਹੈ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਸੀ ਕਿ ਇੱਥੇ ਜੂਆ ਚੱਲਦਾ ਹੈ ਇੱਥੇ ਕਾਫੀ ਵੱਡੇ ਲੈਵਲ ਤੇ, ਜਿਸ ਨੂੰ ਲੈ ਕੇ ਰੇਡ ਕਰਨ ਪਹੁੰਚੀ ਸੀ। ਜਿਹੜੀ ਪੁਲਿਸ ਕਹਿੰਦੀ ਨਜ਼ਰ ਆ ਰਹੀ ਹੈ ਕਿ ਉੱਥੇ ਪੁਲਿਸ ਮੁਲਾਜ਼ਮ ਪਹੁੰਚੇ ਸੀਗੇ ਔਰ ਅੰਦਰ ਜਿਹੜਾ ਰੂਮ ਦੇ ਵਿੱਚ 4 ਤੋਂ 5 ਲੋਕ ਬੈਠੇ ਸੀਗੇ, ਅਚਾਨਕ ਹੀ ਆ ਕੇ ਉਹਨਾਂ ਨੇ ਪਿਸਤਲਾਂ ਤਾਣ ਦੀ, ਜਿਹੜੀ ਇਹ ਪਿੰਡ ਦੇ ਲੋਕਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਸੇ ਨੇ ਨਹੀਂ ਹਿੱਲਣਾ, ਇਸ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ। ਹਾਲਾਂਕਿ ਜਿਨ੍ਹਾਂ ਦੀ ਮੌਤ ਹੋਈ ਹੈ 55 ਸਾਲ ਦੇ ਰਾਕੇਸ਼, ਉੱਥੇ ਉਸੇ ਪਿੰਡ ਦੇ ਰਹਿਣ ਵਾਲੇ ਨੇ ਮੁੱਲਾਪੁਰ ਦੇ, ਔਰ ਅਚਾਨਕ ਉਹਨਾਂ ਨੇ ਦੇਖਿਆ ਉਹਨਾਂ ਨੂੰ ਹਾਰਟ ਅਟੈਕ ਜਿਹੜਾ ਆਇਆ, ਉਹ ਅਚਾਨਕ ਹੀ ਉੱਥੇ ਡਿੱਗ ਪਏ, ਜਿਹੜੀ ਜਾਣਕਾਰੀ ਹੈ ਪੁਲਿਸ ਵੱਲੋਂ ਦੇ ਰਹੀ ਹੈ। ਲੇਕਿਨ ਦੂਜੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਇਲਜ਼ਾਮ ਹੈ ਕਿ ਅਚਾਨਕ ਆ ਕੇ ਸਿਵਲ ਡਰੈਸ 'ਚ ਪਹੁੰਚੇ ਸੀਗੇ, ਹੱਥਾਂ ਦੇ ਵਿੱਚ ਗਨ ਸੀ ਔਰ ਅਚਾਨਕ ਹੀ ਆ ਕੇ ਉਹਨਾਂ ਨੇ ਧੱਕਾ ਦਿੱਤਾ, ਜਿਸ ਕਰਕੇ ਜਿਹੜਾ ਰਾਕੇਸ਼ ਹੈ ਉਹਦੀ ਹਾਰਟ ਅਟੈਕ ਦੇ ਨਾਲ ਡੈਥ ਹੋ ਚੁੱਕੀ ਹੈ। ਹਾਲਾਂਕਿ ਕਾਫੀ ਉੱਥੇ ਤਣਾਅਪੂਰਨ ਸਿਚੁਏਸ਼ਨ ਸੀ। ਮੌਕੇ ਤੇ ਜਿਹੜੇ ਡੀਐਸਪੀ ਨੇ, ਐਸਐਚਓ ਨੇ ਮੌਕੇ ਤੇ ਪਹੁੰਚੇ ਔਰ ਉਹਨਾਂ ਨੂੰ ਜਿਹੜੀ ਬਾਡੀ ਨੂੰ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਉਸ ਤੋਂ ਬਾਅਦ ਬਾਡੀ ਨੂੰ ਜਿਹੜਾ ਹੈਗਾ ਉਹ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ। ਅੱਜ ਇਹਦਾ ਪੋਸਟਮਾਰਟਮ ਕੀਤਾ ਜਾਣਾ। ਹੁਣ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ ਕਿ ਆਖਿਰ ਜਿਹੜੀ ਮੌਤ ਦਾ ਕਾਰਨ ਕੀ ਹੈ, ਹਾਰਟ ਅਟੈਕ ਹੈਗਾ ਜਾਂ ਕੀ ਹੈ, ਕਿਉਂਕਿ ਇਹ ਵੀ ਜਾਣਕਾਰੀ ਜਿਹੜੀ ਪੁਲਿਸ ਦਿੰਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਮਰੀਜ਼ ਸੀਗਾ ਉਹ ਆਲਰੇਡੀ ਮਰੀਜ਼ ਸੀ, ਉਹਨਾਂ ਨੂੰ ਪਹਿਲਾਂ ਹੀ ਸਟੰਟ ਪਏ ਹੋਏ ਨੇ। ਹੁਣ ਇਹ ਦੇਖਣਾ ਹੋਵੇਗਾ। ਲੇਕਿਨ ਜਿਹੜੇ ਪਰਿਵਾਰਿਕ ਮੈਂਬਰ ਨੇ, ਜਿਹੜੇ ਪਿੰਡ ਦੇ ਲੋਕ ਨੇ, ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੀ ਇਹ ਪੁਲਿਸ ਦੀ ਇੱਕ ਅਣਗਹਿਲੀ ਹੈ, ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਹੋਈ ਹੈ ਔਰ ਇੱਕ ਬੰਦੇ ਦੀ ਮੌਤ ਹੋਈ ਹੈ, ਉਹਨਾਂ ਤੇ ਜਿਹੜੀ ਪੁਲਿਸ ਮੁਲਾਜ਼ਮ ਉੱਥੇ ਪਹੁੰਚੇ ਸੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਕਾਫੀ ਜਿਹੜੇ ਲੋਕ ਨੇ, ਪਿੰਡ ਦੇ ਲੋਕ ਨੇ ਉੱਥੇ ਇਕੱਠੇ ਹੋਏ ਸੀ ਤੇ ਅੱਜ ਹੁਣ ਦੇਖਣਾ ਹੋਵੇਗਾ ਕਿ ਪੋਸਟਮਾਰਟਮ ਜਿਹੜਾ ਹੁੰਦਾ ਉਹਦੀ ਰਿਪੋਰਟ ਕੀ ਆਂਦੀ ਹੈ, ਉਹਦੇ ਬਿਹਾਫ ਤੇ ਪੁਲਿਸ ਕਾਰਵਾਈ ਕਰੂਗੀ।
ਠੀਕ ਹੈ।
ਔਰ ਪੁਲਿਸ ਨੇ ਆਸ਼ਵਾਸਨ ਦਿੱਤਾ ਹੈ ਜਿਹੜੇ ਪਿੰਡ ਦੇ ਲੋਕ ਨੇ ਕਿ ਬਣਦੀ ਜਿਹੜੀ ਵੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਜੀ, ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਵੇਖਣਾ ਹੋਏਗਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕੀ ਕੁਝ ਆਉਂਦਾ ਹੈ। ਅੱਗੇ ਵਧਾਂਗੇ, ਉਧਰ ਪਟਨਾ ਸਾਹਿਬ ਦੇ ਵਿੱਚ ਦਸਮ ਪਾਤਸ਼ਾਹ ਦਾ ਜੋੜਾ ਰੱਖਿਆ ਜਾਵੇਗਾ। ਜੀ ਹਾਂ, ਮਾਤਾ ਸਾਹਿਬ ਕੌਰ ਦਾ ਵੀ ਜੋੜਾ ਨਾਲ ਹੀ ਸੁਸ਼ੋਭਿਤ ਕੀਤਾ ਜਾਏਗਾ। ਤਾਂ ਦੀਵਾਲੀ ਤੋਂ ਬਾਅਦ ਦਿੱਲੀ ਤੋਂ ਨਗਰ ਕੀਰਤਨ ਨਿਕਲੇਗਾ। ਦਿੱਲੀ ਤੋਂ ਪਟਨਾ ਸਾਹਿਬ ਤੱਕ ਦੱਸਦੇ ਕਿ ਨਗਰ ਕੀਰਤਨ ਕੱਢਿਆ ਜਾਏਗਾ। ਨਗਰ ਕੀਰਤਨ ਦੇ ਵਿੱਚ ਜੋੜੇ ਲਿਜਾਏ ਜਾਣਗੇ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਸਥਾਨ ਪਟਨਾ ਸਾਹਿਬ ਦੇ ਵਿੱਚ ਇਸ ਨੂੰ ਸੁਸ਼ੋਭਿਤ ਕੀਤਾ ਜਾਏਗਾ। ਤਾਂ ਇਹ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਤਾਂ ਸੁਭਾਵਿਕ ਤੌਰ ਤੇ ਹਰ ਕਿਸੇ ਨੂੰ ਇਹ ਤਾਂਘ ਰਹਿੰਦੀ ਹੈ, ਹਰ ਕਿਸੇ ਦੀ ਇਹ ਇੱਛਾ ਰਹਿੰਦੀ ਹੈ, ਖਾਸ ਤੌਰ ਤੇ ਜਿਹੜੇ ਗੁਰਧਾਮਾਂ ਦੇ ਵਿੱਚ ਦਰਸ਼ਨ ਕਰਨ ਪਹੁੰਚਦੇ ਨੇ, ਸਿੱਖ ਸੰਗਤ ਹੈ ਔਰ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਸਭ ਦੀ ਇਹ ਤਾਂਘ ਰਹਿੰਦੀ ਹੈ ਕਿ ਉਹਨਾਂ ਦੇ ਵੱਲੋਂ ਗੁਰੂ ਸਾਹਿਬਾਨਾਂ ਦੇ ਪਾਏ ਹੋਏ ਵਸਤਰ, ਉਹਨਾਂ ਦੇ ਜੋੜੇ, ਉਹਨਾਂ ਦੇ ਨਾਲ ਸੰਬੰਧਿਤ ਕਿਹੜੀ ਵੀ ਭਾਵੇਂ ਵਸਤ ਹੋਵੇ, ਉਸ ਨੂੰ ਉਹ ਵੇਖਣ, ਉਸ ਦੇ ਦਰਸ਼ਨ ਕਰਨ।
ब्रॉड कंसल्टेटिव प्रोसेस के जो नतीजे निकले हैं, एक तो सिमरत जी ने बताया कि कमेटी के रिकमेंडेशंस थी कि जोड़े साहब जो है पटना साहब गुरुद्वारा में लोगों को रिस्पेक्ट ओबीसेंस के लिए रखे जाएं। अभी हमारे कमेटी मेंबर एक ने बताया कि एक हमारे में से कई ऐसे कमेटी मेंबर जिन्होंने 200-250 लोगों के साथ कंसल्टेशन की और वो जो इमर्जिंग कंसेंसस है उसको आगे फोर्टिफाई किया गया औरों से बातचीत करके।